ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸੀ ਚਿੜੀਆਂ ਜਿਹੜੀਆਂ ਇੱਕ ਵਾਰ ਅਲੋਪ ਹੀ ਹੋ ਗਈਆਂ ਸੀ, ਫੇਰ ਤੋਂ ਉਹ ਆ ਗਈਆਂ। ਦੇਖੋ ਤੁਸੀਂ ਕਿੰਨੀਆਂ। ਕਈ ਵਾਰ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਪੰਛੀਆਂ ਨੂੰ ਬਚਾਉਣ ਦੀਆਂ, ਉਹ ਸਫਲ ਹੋ ਜਾਂਦੀਆਂ। ਜਿਵੇਂ ਅਸੀਂ ਆਲ੍ਹਣੇ ਲਾਏ ਹੋਏ ਆ ਅਤੇ ਇੱਕ ਆਪਣਾ ਜਿਹੜਾ ਵਿਹੜਾ ਖੁੱਲ੍ਹਾ ਡੁੱਲ੍ਹਾ ਹੋਣ ਕਰਕੇ ਕੁਦਰਤੀ ਮਾਹੌਲ ਮਿਲਦਾ ਇਹਨਾਂ ਨੂੰ। ਅਤੇ ਸਾਹਮਣੇ ਬੈਠੀ ਹੋਈ ਆ ਉਹ ਦੇਖੋ ਕੋਚਰੀ, ਉੱਲੂ ਦੀ ਛੋਟੀ ਭੈਣ। ਇਹ ਆਪਣੇ ਰਹਿੰਦੀਆਂ ਇੱਥੇ ਛੇ ਸੱਤ ਰਹਿੰਦੀਆਂ। ਇੱਕ ਬੈਠੀ ਹੋਈ ਹੈ ਘੁੱਗੀ। ਅਤੇ ਦਾਣੇ ਇਹਨਾਂ ਵਾਸਤੇ ਦੇਖੋ ਪਾਏ ਹੋਏ ਆ, ਦਾਣੇ ਖਾਂਦੀਆਂ। ਅਤੇ ਇਹ ਸੈਵਨ ਸਿਸਟਰਸ ਘੁੰਮ ਰਹੀਆਂ। ਦੇਖੋ ਕਿੰਨੀਆਂ ਸੋਹਣੀਆਂ ਆਵਾਜ਼ਾਂ ਆ ਰਹੀਆਂ ਪੰਛੀਆਂ ਦੀਆਂ। ਕਿੰਨੇ ਤਰ੍ਹਾਂ ਦੇ ਪੰਛੀ ਹੈ, ਬਹੁਤ ਹੀ ਤਰ੍ਹਾਂ ਦੇ। ਟੇਲਰ ਬਰਡ ਹੈ, ਇੱਕ ਦੋ ਹੋਰ ਚਿੜੀਆਂ ਜਿਨ੍ਹਾਂ ਦੇ ਨਾਂ ਨਹੀਂ ਮੈਨੂੰ ਆਉਂਦੇ ਗੇ। ਅਤੇ ਪੂਰੀ ਰੌਣਕ ਲਾਉਂਦੀਆਂ ਦੇਖੋ ਤੁਸੀਂ। ਪਤਾ ਨਹੀਂ ਸ਼ਾਇਦ ਉੱਥੇ ਕੋਈ ਜਨੌਰ ਹੋਵੇ, ਪਰ ਜਦੋਂ ਕੋਈ ਸੱਪ ਸਲੂਤੀ ਹੁੰਦੀ ਹੈ ਤਾਂ ਉਦੋਂ ਜਿਹੜੇ ਪੰਛੀ ਉਹ ਬੋਲਦੇ ਨਹੀਂ, ਉਹ ਚਿੜੀਆਂ ਚੁੱਪ ਕਰ ਜਾਂਦੀਆਂ। ਚਿੜੀਆਂ ਦਾ ਚੁੱਪ ਹੋ ਜਾਣਾ ਵੀ ਖਤਰੇ ਦੀ ਨਿਸ਼ਾਨੀ ਹੈ। ਦੇਖੋ ਉੱਥੇ ਜ਼ਰੂਰ ਕੁਛ ਨਾ ਕੁਛ ਜਾਂ ਤਾਂ ਹੈ, ਬਿੱਲੀ ਹੈ ਜਾਂ ਕੁਛ ਹੈ। ਦੇਖੋ ਸਾਰੀਆਂ ਜਾਂ ਵੈਸੇ ਹੀ ਮਸਤੀ ਕਰ ਰਹੀਆਂ, ਉਹਨੂੰ ਦੇਖਦੀਆਂ, ਕੋਚਰੀ ਨੂੰ ਦੇਖ ਕੇ ਉਹਨੂੰ ਡਰਾ ਰਹੀਆਂ। ਦੇਖੋ, ਕਿਉਂਕਿ ਮਾਂਸ ਖੋਰਾ ਜੀਵ ਹੋਣ ਕਰਕੇ ਇਹ ਤੋਂ ਸਾਰੇ ਪੰਛੀ ਡਰਦੇ ਆ। ਆਹ ਦੇਖੋ, ਇਹਨੇ ਆ ਕੇ ਬਹਿ ਜਾਣਾ ਹੁੰਦਾ ਟਰਮੀਨੇਲੀਆ ਤੇ। ਇਹ ਚਿੜੀਆਂ ਵੀ ਇਸੇ ਕਰਕੇ ਇਕੱਠੀਆਂ ਹੋਈਆਂ ਸੀ, ਹੁਣ ਸਮਝ ਲੱਗੀ ਹੈ ਮੈਨੂੰ। ਕੋਚਰੀ ਤੋਂ ਡਰਦੀਆਂ ਇਹ ਸਾਰੀਆਂ। ਅਤੇ ਆਹ ਜਿਹੜੇ ਆਪਾਂ ਇੱਕ ਬਣਾਇਆ ਸੀਗਾ ਤੋਰੀਆਂ ਵਾਸਤੇ ਜਾਲ, ਇਹ ਜਾਲ ਦੇਖੋ ਸਫਲ ਹੈ ਪੂਰੀ ਤਰ੍ਹਾਂ। ਹੁਣ ਮੇਰਾ ਮਨ ਹੈ ਕਿ ਇਹਨੂੰ ਹੋਰ ਥੋੜ੍ਹਾ ਵਧਾਇਆ ਜਾਵੇ, ਕਿਉਂਕਿ ਤੋਰੀਆਂ ਦੇਖੋ ਤੁਸੀਂ ਲੱਗੀਆਂ ਹੋਈਆਂ ਦੀ। ਉਹ ਦੇਖੋ ਸਾਹਮਣੇ ਤੁਹਾਨੂੰ ਮੈਂ ਹੋਰ ਦਿਖਾਉਣੀ ਹੈ। ਇਹ ਤੋੜਨ ਵਾਲੀਆਂ ਹੋ ਗਈਆਂ ਤੋਰੀਆਂ, ਨਹੀਂ ਤਾਂ ਇਹਨਾਂ ਨੇ ਪੱਕ ਜਾਣਾ। ਦੋ ਇਹ ਲੱਗੀਆਂ ਹੋਈਆਂ, ਇੱਕ ਇਹ ਲੱਗੀ ਹੋਈ ਹੈ। ਆਹ ਦੇਖੋ ਜੀ, ਇਹ ਤਾਂ ਲਗਭਗ ਪੱਕ ਹੀ ਚੁੱਕੀ ਹੈ ਸਮਝ ਲਓ। ਇਹਨੂੰ ਮੈਂ ਲਾਹ ਲੈਂਦੀ ਹਾਂ। ਇੱਕ ਦਿਸਦੀਆਂ ਨਹੀਂ ਤੋਰੀਆਂ ਜਦੋਂ ਲੱਗਦੀਆਂ ਨਾ, ਪੱਤਿਆਂ ਦੇ ਵਰਗੀਆਂ ਹੀ ਹੁੰਦੀਆਂ ਇਹ। ਹਾਂ, ਸਾਰੀਆਂ ਵੱਲਾਂ ਜਿਹੜੀਆਂ ਆਪਣੀਆਂ ਇਹ ਜਾਲ ਦੇ ਉੱਤੇ ਹੁਣ ਚਲੀਆਂ ਗਈਆਂ ਅਤੇ ਹੇਠਾਂ ਤੋਂ ਥਾਂ ਸਾਫ਼, ਘਾਹ ਕੱਢਤਾ ਸੀਗਾ, ਸਾਫ਼ ਹੋ ਗਿਆ।
ਇਹ ਟਮਾਟਰ ਲੱਗੇ ਹੋਏ ਆ, ਵਿੱਚ ਟਿੰਡੇ ਵੀ ਲੱਗੇ ਹੋਏ ਆ। ਆਹ ਦੇਖੋ ਟਿੰਡਾ ਕਿੱਡਾ ਹੋਇਆ, ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਇਹ ਤੋੜਨ ਵਾਲਾ, ਤੋੜ ਲੈਂਦੇ ਆਪਾਂ। ਹਾਂਜੀ।